ਦੁਪਹਿਰ ਦਾ ਟਾਈਮ ਹੈ ਜੀ, ਇੱਥੇ ਆਪਾਂ ਨਵ੍ਹਾ ਰਹੇ ਹਾਂ ਡੰਗਰ, ਕਿਉਂਕਿ ਕਾਕੂ ਕੁੱਕੂ ਇਹਨਾਂ ਨੇ ਖਾ ਲਏ ਸੀ, ਉਹਨਾਂ ਨੂੰ ਨਵ੍ਹਾਉਣ ਲੱਗੇ। ਤੇ ਇੱਧਰ ਮੈਂ ਕੁੱਟ ਰਹੀ ਸੀ ਜੀ ਚਟਣੀ ਹਰੀਆਂ ਮਿਰਚਾਂ ਤੇ ਪਾ ਕੇ। ਤੇ ਪਹਿਲਾਂ ਮੈਂ ਤੋੜੀਆਂ ਇਹਨਾਂ ਦੀਆਂ ਡੰਡੀਆਂ, ਚੰਗੀ ਤਰ੍ਹਾਂ ਮੈਂ ਧੋ ਕੇ ਰੱਖ ਲਈਆਂ ਸੀਗੀਆਂ। ਪਹਿਲਾਂ ਹੀ ਮੈਂ ਇਹਨਾਂ ਨੂੰ ਨੂਣ ਪਾ ਕੇ ਕੱਲੀਆਂ ਹਰੀਆਂ ਮਿਰਚਾਂ ਕੁੱਟੀਆਂ ਨੇ ਜੀ ਮੈਂ ਪਹਿਲਾਂ, ਕਿਉਂਕਿ ਪਿਆਜ਼ ਨਹੀਂ ਪਾਇਆ ਹਾਲੇ, ਕਿਉਂਕਿ ਜੇ ਪਿਆਜ਼ ਪਾ ਕੇ ਚਟਣੀ ਉਹ ਕਰ। ਦੇਖੋ ਜੀ, ਮੈਂ ਪਹਿਲਾਂ ਹਰੀਆਂ ਮਿਰਚਾਂ ਤੇ ਇਕੱਲਾ ਨੂਣ ਪਾਇਆ ਜੀ, ਇਹਨੂੰ ਕੁੱਟ ਰਹੀ ਹਾਂ ਮੈਂ। ਤੇ ਬਸ ਇਕੱਲੇ ਇਹਨਾਂ ਨੂੰ ਪੂਰਾ ਆਪਾਂ ਗ੍ਰਾਈਂਡ ਕਰ ਲੈਂਦੇ ਹਾਂ, ਫਿਰ ਉਦੋਂ ਬਾਅਦ ਆਪਾਂ ਇਹਦੇ ਵਿੱਚ ਪਿਆਜ਼ ਪਾਵਾਂਗੇ। ਕਿਉਂਕਿ ਜੀ ਰੋਜ਼ ਦੀ ਰੋਜ਼ ਦਾਲਾਂ ਨਾਲ ਤੋਂ ਜੀ ਅੱਕ ਜਾਂਦਾ ਗਾ। ਚਟਣੀ ਨਾਲ ਰੋਟੀ, ਕੋਈ ਵੀ ਰੋਟੀ ਬਣਾ ਕੇ ਖਾ ਲਈਏ ਜੀ ਤਾਂ ਰੋਟੀ ਵਧੀਆ ਲੱਗਦੀ ਹੈਗੀ। ਰੋਜ਼ ਦੀ ਰੋਜ਼ ਦਾਲਾਂ ਤੋਂ ਜੀ ਅੱਕਿਆ ਰਹਿੰਦਾ, ਕਿਉਂਕਿ ਦਾਲ ਮੂੰਗੀ ਦੀ ਵੀ ਪਈ ਹੈ ਜੀ, ਜਿਹਨੇ ਮੂੰਗੀ ਦੀ ਦਾਲ ਖਾਣੀ ਹੋਊਗੀ ਮੂੰਗੀ ਦੀ ਵੀ ਖਾ ਲੂਗਾ, ਤੇ ਜਿਹਨੇ ਚਟਣੀ ਨਾਲ ਖਾਣੀ ਹੋਊਗੀ ਚਟਣੀ ਨਾਲ ਵੀ ਖਾ ਲੂਗਾ। ਤੇ ਬਾਕੀ ਮੂੰਗੀ ਦਾਲ ਨਾਲ ਚਟਣੀ ਜ਼ਿਆਦਾ ਵਧੀਆ ਲੱਗਦੀ ਹੁੰਦੀ ਆ। ਮੈਂ ਉਹਨਾਂ ਨੂੰ ਦੇਖੋ ਚੰਗੀ ਤਰ੍ਹਾਂ ਪੂਰੀ ਵਧੀਆ ਕੁੱਟ ਕੇ ਜੀ, ਫਿਰ ਪਹਿਲਾਂ ਨੂਣ ਵਿੱਚ ਪਹਿਲਾਂ ਮੈਂ ਮਿਰਚਾਂ ਕੁੱਟੀਆਂ ਨੇ, ਕਿਉਂਕਿ ਜੇ ਪਿਆਜ਼ ਪਾ ਕੇ ਕੁੱਟਣਾ ਤਾਂ ਪਾਣੀ ਜਿਹਾ ਨਿਕਲ ਆਉਂਦਾ ਜੀ ਇਹਦੇ ਵਿੱਚੋਂ, ਤੇ ਫਿਰ ਉਹ ਸਿੱਟੇ ਜਿਹੇ ਪਈ ਜਾਂਦੇ ਨੇ। ਕਈ ਵਾਰ ਅੱਖ ਮੂੰਹ 'ਚ ਵੀ ਪੈ ਸਕਦਾ ਜੀ, ਅੱਖ 'ਚ ਪੈ ਜਾਏ ਤੜਫਾ ਦਿੰਦਾ ਬੰਦੇ ਨੂੰ। ਤਾਂ ਇਹਦੇ ਕਰਕੇ ਮੈਂ ਇਕੱਲੀਆਂ ਮਿਰਚਾਂ ਹੀ ਕੁੱਟੀਆਂ ਨੇ ਪਹਿਲਾਂ, ਫਿਰ ਇਹ ਤੋਂ ਬਾਅਦ ਇਹਦੇ ਵਿੱਚ ਪਿਆਜ਼ ਪਾਉਂਗੀ ਮੈਂ। ਇੱਕ ਤਾਂ ਇਹ ਗਰਮੀ ਆ, ਗਰਮੀ ਕਰਕੇ ਜ਼ਿਆਦਾ ਕੁਛ ਖਾਧਾ ਪੀਤਾ ਵੀ ਨਹੀਂ ਜਾਂਦਾ, ਸਾਰਾ ਦਿਨ ਆਪਾਂ ਪਾਣੀ 'ਤੇ ਹੀ ਦੱਬ ਦੇਈ ਜਾਂਦੇ ਹਾਂ, ਬਿੰਦੇ ਬਿੰਦ ਮੂੰਹ ਸੁੱਕੀ ਜਾਂਦਾ ਜੀ, ਪਾਣੀ ਵੀ ਪੀਂਦੀ ਹਾਂ ਜ਼ਿਆਦਾਤਰ ਤਾਂ ਆਪਾਂ। ਤੇ ਇੱਥੇ ਮੈਂ ਪਾਏ ਜੀ ਫਿਰ ਮੈਂ ਪਾਏ ਇਹਦੇ ਵਿੱਚ ਪਿਆਜ਼ ਜੀ। ਪਿਆਜ਼ ਪਾ ਕੇ ਫਿਰ ਮੈਂ ਇਹਨਾਂ ਨੂੰ ਐਨ ਚੰਗੀ ਤਰ੍ਹਾਂ ਕੁੱਟਿਆ ਪਿਆਜ਼ਾਂ ਨੂੰ, ਕਿਉਂਕਿ ਗ੍ਰਾਈਂਡਰ ਦੀ ਚਟਨੀ ਜ਼ਿਆਦਾ ਨਹੀਂ ਸਵਾਦ ਲੱਗਦੀ ਜੀ। ਚਟਨੀ
ਇੱਧਰ ਦੇਖੋ ਜੀ, ਚਟਨੀ ਆਪਣੀ ਬਣ ਕੇ ਤਿਆਰ।
ਇੱਧਰ ਮੈਂ ਲਾ ਆਲੂ ਵਾਲੇ ਪਰੌਂਠੇ।
ਬਾਕੀ ਗੁਰਦੁਆਰੇ ਫੇਰ
ਆਲੂ ਮੈਂ ਉਬਾਲ ਕੇ ਰੱਖ ਲਏ ਸੀਗੇ ਜੀ, ਤੇ ਹੁਣ ਮੈਂ ਆਲੂ ਛਿੱਲ ਕੇ ਇਹਨਾਂ ਨੂੰ ਭੁੰਨ ਰਹੀ ਹਾਂ ਚੰਗੀ ਤਰ੍ਹਾਂ, ਕਿਉਂਕਿ ਥੋੜ੍ਹੇ ਥੋੜ੍ਹੇ ਗਰਮ ਪਏ ਸੀਗੇ। ਤੇ ਮੈਂ ਸਾਰੇ ਆਲੂਆਂ ਨੂੰ ਕਰ ਲੈਂਦੀ ਹਾਂ ਜੀ, ਕਿਉਂਕਿ ਮੈਂ ਹੱਥ ਨਾਲ ਹੀ ਕਰ ਲੈਂਦੀ ਹਾਂ, ਹੱਥ ਨਾਲ ਵਧੀਆ ਹੋ ਜਾਂਦੇ। ਉਹ ਤੋਂ ਬਾਅਦ ਮੈਂ ਜਿਵੇਂ ਆਪਾਂ ਆਟੇ ਨੂੰ ਮੁੱਕੀ ਦਿੰਦੇ ਹੁੰਦੇ ਹਾਂ, ਮੈਂ ਦੱਬ ਲੈਂਦੀ ਹੁੰਦੀ ਹਾਂ ਜੀ, ਕਿਉਂਕਿ ਉਹਦੇ ਨਾਲ ਜੋ ਮਾੜਾ ਮੋਟਾ ਆਲੂ ਰਹਿ ਜਾਂਦਾ ਉਹ ਫੁੱਟ ਜਾਂਦਾ ਜੀ, ਨਹੀਂ ਤਾਂ ਫਿਰ ਇਹ ਪਰੌਂਠਿਆਂ ਦੇ ਵਿੱਚੋਂ ਨਿਕਲ ਹੀ ਜਾਂਦੇ ਹੁੰਦੇ ਨੇ ਆਲੂ। ਤੇ ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਸਾਰਿਆਂ ਨੂੰ ਮਸਲ ਕੇ ਰੱਖ ਲੈਂਦੀ ਹਾਂ ਆਲੂਆਂ ਨੂੰ। ਤੇ ਆਲੂ ਸਵੇਰੇ ਉੱਠਣ ਸਾਰ ਮੈਂ ਉਬਾਲਣੇ ਧਰਤੇ ਸੀਗੇ, ਮੇਰੇ ਕੰਮ ਕਰਦੇ ਕਰਦੇ ਆਲੂ ਉਬਲ ਗਏ। ਤੇ ਹੁਣ ਮੈਂ ਇੱਧਰ ਸਾਰੇ ਕੰਮ ਕਰ ਲਏ ਜੀ, ਸਫਾਈਆਂ ਦੇ ਆਪਣੇ ਸਾਰੇ ਕੰਮ ਨਿਬੜ ਗਏ ਨੇ। ਤੇ ਫਿਰ ਹੁਣ ਸਾਰੇ ਕੰਮ ਕਰਕੇ ਉਦੋਂ ਬਾਅਦ ਹੀ ਰੋਟੀ ਲਾਹੁਣੀ ਹੁੰਦੀ ਹੈਗੀ। ਤੇ ਇਹਦੇ ਵਿੱਚ ਮੈਂ ਕੱਟ ਕੇ ਪਾਈਆਂ ਹਰੀਆਂ ਮਿਰਚਾਂ ਤੇ ਇੱਕ ਪਾਇਆ ਜੀ ਪਿਆਜ਼, ਕਿਉਂਕਿ ਹਰੀਆਂ ਮਿਰਚਾਂ ਤੇ ਪਿਆਜ਼ ਨਾਲ ਥੋੜ੍ਹਾ ਜਿਹਾ ਜ਼ਿਆਦਾ ਵਧੀਆ ਲੱਗਣ ਲੱਗ ਜਾਂਦੇ ਨੇ। ਦੂਆ ਪਾਵਾਂਗੇ ਤਾਂ ਆਪਾਂ ਲਾਲ ਮਿਰਚ ਵੀ, ਪਰ ਮੈਂ ਹਰੀ ਮਿਰਚ ਵੀ ਪਾਈ ਹੈਗੀ। ਹਰੀ ਮਿਰਚ ਨਾਲ ਥੋੜ੍ਹਾ ਜਿਹਾ ਜੋ ਤਿੱਖੀ ਜਿਹੇ ਹੋ ਜਾਂਦੇ ਨੇ ਪਰੌਂਠੇ। ਤੇ ਇੱਕ ਪਾਇਆ ਜੀ ਮੈਂ ਪਿਆਜ਼ ਕੱਟ ਕੇ। ਇੱਧਰ ਮੈਂ ਸਾਰਾ ਮਸਾਲਾ ਤਿਆਰ ਕਰਕੇ ਰੱਖ ਲਿਆ ਸੀ ਜੀ ਪਰੌਂਠਿਆਂ ਵਾਸਤੇ। ਤੇ ਹੁਣ ਇਹਦੇ ਵਿੱਚ ਪਾਉਂਗੀ ਮੈਂ ਮਸਾਲੇ ਜੀ।
ਤੇ ਪਹਿਲਾਂ ਤਾਂ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਨੂਣ। ਨੂਣ ਦੇ ਮੈਂ ਜੀ ਅੱਧੇ ਅੱਧੇ ਕੁ 2 ਚਮਚੇ ਪਾਏ ਤੇ, ਜ਼ਿਆਦਾ ਨਹੀਂ ਪਾਏ ਤੇ। ਤੇ ਫਿਰ ਪਾਈ ਜੀ ਮੈਂਨੇ ਹਲਦੀ। ਹਲਦੀ ਵੀ ਮੈਂ ਬਸ 1 ਚਮਚੀ ਪਾਇਆ ਸੀਗਾ। ਤੇ ਉਸ ਤੋਂ ਬਾਅਦ ਪਾਈ ਮੈਂ ਲਾਲ ਮਿਰਚ। ਤੇ ਫਿਰ ਪਾਇਆ ਜੀ ਮੈਂ ਜੀਰਾ। ਵੀ ਜੀਰਾ ਵੀ ਪਾਉਣੇ ਆ ਜੀ, ਜੀਰੇ ਨਾਲ ਸਮੈਲ ਜਿਹੀ ਵਧੀਆ ਆਉਣ ਲੱਗ ਜਾਂਦੀ ਹੈਗੀ। ਤੇ ਮੈਂ ਮਸਾਲਾ ਕਰ ਲਿਆ ਤਿਆਰ। ਤੇ ਹੁਣ ਆਪਾਂ ਇੱਥੇ ਲਾ ਰਹੇ ਹਾਂ ਜੀ ਪਰੌਂਠੇ। ਪਰੌਂਠੇ ਬਣਾਉਂਗੀ ਜੀ ਮੈਂ ਸਿੰਪਲ ਰੋਟੀ ਦੇ ਵਿੱਚ ਹੀ ਪਾ, ਪੇੜੇ ਦੇ ਵਿੱਚ ਪਾ ਕੇ ਬਣਾਉਂਗੀ ਜੀ ਮੈਂ। ਤੇ ਆਪਾਂ ਜੇ ਦੂਏ ਲੋਟ ਵੀ ਬਣਾਉਣੇ ਆ, ਦੂਏ ਲੋਟ ਵੀ ਬਣ ਜਾਂਦੇ ਨੇ, ਪਰ ਪੇੜੇ 'ਚ ਪਾ ਕੇ ਥੋੜ੍ਹਾ ਜਿਹਾ ਜ਼ਿਆਦਾ ਵਧੀਆ ਬਣ ਜਾਂਦੇ ਨੇ। ਤੇ ਨਾਲੇ ਜ਼ਿਆਦਾ ਮਿਹਨਤ ਨਹੀਂ ਕਰਨੀ ਪੈਂਦੀ। ਜੇ ਆਪਾਂ ਦੂਏ ਲੋਟ ਪਾਉਂਦੇ ਹਾਂ ਤਾਂ ਉਹ ਵਾਰ ਵਾਰ ਪਹਿਲਾਂ ਜੀ ਉਹਨੂੰ ਰੋਟੀ ਵੇਲੋ, ਫਿਰ ਉਹਦੇ ਵਿੱਚ ਇਹ ਆਲੂ ਪਾਓ, ਫਿਰ ਉਹਨੂੰ ਫੋਲਡ ਕਰੋ, ਉਵੇਂ ਵਧੀਆ ਨਹੀਂ ਲੱਗਦੇ ਹੈਗੇ। ਬਸ ਐਵੇਂ ਪੇੜੇ 'ਚ ਪਾ ਕੇ ਹੀ ਰੋਟੀ ਵੇਲ ਲੈਂਦੇ ਹਾਂ ਤੇ ਵਧੀਆ ਬਣ ਜਾਂਦੇ ਨੇ ਐਵੇਂ। ਤੇ ਮੰਮੀ ਇਹਨਾਂ ਨੂੰ ਜੇ ਨਾਲ ਹੁੰਦੇ ਫੜਾਈ ਜਾਂਦੀ ਸੀਗੀ, ਮੈਂ ਲਾਹੀ ਜਾਂਦੀ ਸੀ, ਕਿਉਂਕਿ ਇਹਨਾਂ ਨੇ ਸਹਿਜ ਤੇ ਸਹਿਜ ਦਾ ਡੈਡੀ ਦੋਵੇਂ ਬੈਠੇ ਖਾ ਰਹੇ ਸੀਗੇ ਜੀ ਉੱਧਰ। ਮੰਮੀ ਇਹਨਾਂ ਨੂੰ ਫੜਾ ਰਹੀ ਸੀਗੀ, ਮੈਂ ਜੀ ਲਾਹੀ ਜਾਂਦੀ ਸੀਗੀ। ਨਾਲ ਹੁੰਦੀ ਖਾ ਲੈਂਦੇ ਆਪਾਂ, ਉਨੇ ਕੁ ਬਣਾਉਂਦੇ ਹੁੰਦੇ ਹਾਂ ਜੀ ਜਿੰਨੇ ਸਵੇਰੇ ਖਾਣੇ ਨੇ, ਜ਼ਿਆਦਾ ਨਹੀਂ ਬਣਾਉਂਦੇ ਹੈਗੇ ਆਪਾਂ। ਕਿਉਂਕਿ ਦਾਲ ਸਵੇਰ ਦੁਪਹਿਰੇ ਬਣਾਵਾਂਗੇ ਜੀ ਆਪਾਂ ਦਾਲ ਆਲੂ ਕਾਲੇ ਚਨਿਆਂ ਦੀ, ਕਿਉਂਕਿ ਆਪਣੇ ਖੇਤ ਜਾਊਗੀ ਰੋਟੀ। ਖੇਤ ਰੋਟੀ ਅੱਜ ਆਪਣੇ ਵੀ ਖੇਤ ਕਰ ਰਹੇ ਨੇ ਕੱਦੂ, ਕੱਲ੍ਹ ਨੂੰ ਸ਼ਾਇਦ ਅੱਜ ਸ਼ਾਮ ਤੱਕ ਜੀਰੀ ਲਾਉਣ ਲੱਗ ਜਾਣਗੇ, ਫਿਰ ਆਪਾਂ ਭਈਆਂ ਦੀ ਵੀ ਰੋਟੀ ਲਾਉਣੀ ਹੈ ਜੀ। ਤੇ ਇੱਥੇ ਬਣਾ ਰਹੀ ਤੇ ਮੈਂ ਬਣਾਈ ਜਾਂਦੀ ਸੀ ਜੀ ਨਾਲ ਹੁੰਦੇ ਪਰੌਂਠੇ। ਦੇਖੋ ਕਿੰਨੇ ਵਧੀਆ ਪੈ ਰਹੇ ਨੇ, ਬਿਲਕੁਲ ਵੀ ਨਹੀਂ ਨਿਕਲਦੇ ਹੈਗੇ ਬਾਹਰ, ਬਹੁਤ ਵਧੀਆ ਬਣਦੇ ਨੇ ਐਵੇਂ ਪਰੌਂਠੇ। ਜੇ ਤੁਸੀਂ ਦੂਏ ਲੋਟ ਵੀ ਬਣਾਉਣੇ ਆ ਤਾਂ ਦੂਏ ਲੋਟ ਵੀ ਬਣਾ ਸਕਦੇ ਹੋ, ਪਰ ਮੈਂ ਤਾਂ ਐਵੇਂ ਬਣਾਉਣੀ ਹੁੰਦੀ ਹਾਂ। ਦੇਖੋ ਬਿਲਕੁਲ ਬਾਹਰ ਨਹੀਂ ਨਿਕਲਦੇ ਹੈਗੇ। ਤੇ ਗੋਬਰ ਗੈਸ 'ਤੇ ਬਹੁਤ ਵਧੀਆ ਲਹਿੰਦੇ ਨੇ ਜੀ ਇਹ, ਚੁੱਲ੍ਹੇ 'ਤੇ ਵੀ ਬਹੁਤ ਵਧੀਆ ਲਹਿ ਜਾਂਦੇ ਨੇ, ਪਰ ਜਿਹੜੇ ਦੂਜੇ ਗੈਸ 'ਤੇ ਲਾਉਣੇ ਉਹ ਨਹੀਂ ਮੈਨੂੰ ਇੰਨੇ ਵਧੀਆ ਲੱਗਦੇ, ਨਾ ਤਾਂ ਜ਼ਿਆਦਾ ਸੇਕ ਪਵੇ। ਗੋਬਰ ਗੈਸ 'ਤੇ ਬਹੁਤ ਵਧੀਆ ਸੇਕ ਪੈਂਦਾ ਇਹਨਾਂ ਨੂੰ। ਤੇ ਇੱਧਰ ਮੈਂ ਲਾ ਲਾ ਰੱਖੀ ਜਾਂਦੀ ਸੀ ਕਿਤੇ, ਮੰਮੀ ਇਹਨਾਂ ਨੂੰ ਫੜਾਈ ਜਾਂਦੀ ਸੀ ਨਾਲ ਹੁੰਦੇ। ਤੇ ਕਿਉਂਕਿ ਆਟਾ ਊਟਾ ਸਾਰਾ ਕੁਛ ਹੀ ਪਹਿਲੇ ਹੀ ਗੁੰਨ ਕੇ ਰੱਖ ਲਿਆ ਤੀ ਬਸ। ਤੇ ਉਦੋਂ ਬਾਅਦ ਫਿਰ ਮੈਂ ਸਾਰੇ ਕੰਮ ਉੱਧਰੋਂ ਨਿਬੇੜ ਕੇ ਮੈਂ ਕਰ ਲਿਆ ਸਮਾਨ ਆ ਕੇ ਤਿਆਰ। ਮੰਮੀ ਉੱਧਰ ਭਾਂਡੇ ਮਾਂਜੀ ਜਾਂਦੀ ਸੀ ਖੜ੍ਹੀ। ਤੇ
ਆਹ ਜੀ ਸਾਡਾ ਤੇਲ ਰਿੱਝਦਾ, ਆਹ ਸਾਡੇ ਛੋਲੇ ਭਿਉਂਤੇ ਹੋਏ ਨੇ, ਉਹ ਆਲੂ ਪਾਏ ਹੋਏ ਨੇ ਜੀ, ਇਹ 'ਚ ਸਾਡਾ ਗੱਠਾ ਗ੍ਰਾਈਂਡ ਕਰਿਆ ਹੋਇਆ ਜੀ। ਆਪਾਂ ਅੱਜ ਬਣਾ ਰਹੇ ਹਾਂ ਜੀ ਆਲੂ ਛੋਲੇ ਜੀ।
ਚਲੋ ਠੀਕ ਹੈ ਜੀ, ਅੱਜ ਲਈ ਇੰਨਾ ਹੀ। ਜੇ ਮੇਰੇ ਚੈਨਲ ਨੂੰ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਵੇਂ ਦੀ। ਠੀਕ ਹੈ ਜੀ।